ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ t ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਸੰਪਤੀ ਨਾਲ ਐਸ਼ੋ ਇਸ਼ਰਤ ਦੀਆਂ ਚੀਜ਼ਾਂ ਖਰੀਦੀਆਂ ਜਾਂਦੀਆਂ ਹਨ। ਕੇਂਦਰਿਤ ਕਰਨ ਦੀ ਸ਼ਕਤੀ। ਮੇਰੇ ਇੱਕ ਦੋਸਤ ਦਾ ਬੇਟਾ ਬਹੁਤ ਖਰਚੀਲਾ ਸੀ ਤੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦੀ ਜੇਬ ਵਿੱਚ ਛੇਦ ਹੋ ਗਿਆ ਹੋਵੇ। 16 ਸਾਲ ਦੀ ਉਮਰ ਵਿੱਚ ਸੁਭਾਵਿਕ ਤੌਰ 'ਤੇ ਉਸ ਨੂੰ ਆਪਣੀ ਕਾਰ ਚਾਹੀਦੀ ਸੀ। ਬਹਾਨਾ ਇਹ ਸੀ, ਸਾਰੇ ਦੋਸਤਾਂ ਦੇ ਮੰਮੀ-ਡੈਡੀ ਨੇ ਆਪਣੇ ਬੱਚਿਆਂ ਲਈ ਕਾਰ ਖਰੀਦੀ ਹੈ। ਇਹ ਮੁੰਡਾ ਆਪਣੀ ਬੱਚਤ 'ਚੋਂ ਪੈਸੇ ਕੱਢ ਕੇ ਨਕਦ ਕਾਰ ਖਰੀਦਣਾ ਚਾਹੁੰਦਾ ਸੀ। ਇਸ ਵਕਤ ਉਸ ਦੇ ਡੈਡੀ ਨੇ ਮੇਰੇ ਕੋਲੋਂ ਮਸ਼ਵਰਾ ਮੰਗਿਆ, ਤੁਸੀਂ ਕੀ ਸੋਚਦੇ ਹੋ, ਕੀ ਮੈਨੂੰ ਉਸ ਨੂੰ ਇੰਜ ਕਰ ਦੇਣਾ ਚਾਹੀਦਾ ਹੈ ਜਾਂ ਮੈਂ ਵੀ ਦੂਜੇ ਪਿਤਾਵਾਂ ਵਾਂਗ ਉਸ ਨੂੰ ਕਾਰ ਖਰੀਦ ਕੇ ਦੇ ਦਿਆਂ? ਇਸ ਦੇ ਜਵਾਬ 'ਚ ਮੈਂ ਕਿਹਾ, ਕੁਝ ਸਮੇਂ ਲਈ ਤਾਂ ਠੀਕ ਹੈ, ਪਰ ਲੰਮੇ ਸਮੇਂ ਲਈ ਤੁਸੀਂ ਉਸ ਨੂੰ ਕੀ ਸਿਖਾ ਪਾਵੋਗੇ? ਕੀ ਤੁਸੀਂ ਆਪਣੇ ਬੱਚੇ ਦੀ ਕਾਰ ਪ੍ਰਾਪਤ ਕਰਨ ਦੀ ਇੱਛਾ ਤੋਂ ਉਸ ਨੂੰ ਕੁਝ ਸਿੱਖਣ ਲਈ ਪ੍ਰੇਰਿਤ ਕਰ ਸਕਦੇ ਹੋ? ਅਚਨਚੇਤ ਉਸ ਦੀ ਟਿਊਬ ਲਾਈਟ ਚਮਕੀ ਤੇ ਉਹ ਤੁਰੰਤ ਘਰ ਵੱਲ ਚੱਲ ਪਿਆ। 2 ਮਹੀਨਿਆਂ ਬਾਅਦ ਮੈਨੂੰ ਉਹ ਦੋਸਤ ਫਿਰ ਮਿਲਿਆ। ਕੀ ਤੁਹਾਡੇ ਪੁੱਤਰ ਨੂੰ ਆਪਣੀ ਨਵੀਂ ਕਾਰ ਮਿਲ ਗਈ? ਮੈਂ ਪੁੱਛਿਆ। ਨਹੀਂ, ਉਸ ਨੂੰ ਨਹੀਂ ਮਿਲੀ, ਪਰ ਮੈਂ ਗਿਆ ਤੇ ਉਸ ਨੂੰ ਕਾਰ ਲਈ $3000 ਦੇ ਦਿੱਤੇ। ਮੈਂ ਉਸ ਨੂੰ ਕਿਹਾ ਕਿ ਉਹ ਆਪਣੇ ਕਾਲਜ ਦੇ ਪੈਸਿਆਂ ਦੀ ਬਜਾਏ ਮੇਰੇ ਪੈਸਿਆਂ ਦਾ ਇਸਤੇਮਾਲ ਕਰੇ। ਮੈਂ ਕਿਹਾ, ਇਹ ਤਾਂ ਤੁਹਾਡੀ ਦਿਆਨਤਦਾਰੀ ਹੈ। ਨਹੀਂ, ਉਹਨਾਂ ਪੈਸਿਆਂ ਨਾਲ ਇੱਕ ਸ਼ਰਤ ਵੀ ਜੁੜੀ ਸੀ। ਮੈਂ ਤੁਹਾਡੀ ਸਲਾਹ ਮੰਨ ਲਈ ਤੇ ਉਸ ਦੀ ਕਾਰ ਖਰੀਦਣ ਦੀ ਪ੍ਰਬਲ ਇੱਛਾ ਦੇ ਨਾਲ ਸਿੱਖਣ ਦੀ ਸ਼ਰਤ ਵੀ ਰੱਖ ਦਿੱਤੀ। ਸ਼ਰਤ ਕੀ ਹੈ? ਮੈਂ ਪੁੱਛਿਆ। ਪਹਿਲਾਂ ਤਾਂ ਅਸੀਂ ਤੁਹਾਡੇ ਕੈਸ਼ ਫਲੋ ਗੇਮ ਦਾ ਸਹਾਰਾ ਲਿਆ। ਅਸੀਂ ਇਸ ਨੂੰ ਖੇਡਦਿਆਂ ਪੈਸੇ ਦਾ ਸਮਝਦਾਰੀ ਨਾਲ ਇਸਤੇਮਾਲ ਤੋਂ ਇੱਕ ਲੰਮਾ ਵਿਚਾਰ ਵਟਾਂਦਰਾ ਕੀਤਾ। ਫਿਰ ਮੈਂ ਉਸ ਨੂੰ ਵਾਲ ਸਟਰੀਟ ਜਰਨਲ ਦੀ ਮੈਂਬਰਸ਼ਿਪ ਦਿਲਵਾ ਦਿੱਤੀ ਅਤੇ ਸਟਾਕ ਮਾਰਕੀਟ ਉੱਤੇ ਕੁਝ ਕਿਤਾਬਾਂ ਵੀ। ਫਿਰ ਦਿੱਕਤ ਕਿੱਥੇ ਸੀ? ਮੈਂ ਉਸ ਨੂੰ ਕਿਹਾ ਕਿ $3000 ਉਸਦੇ ਹਨ, ਪਰ ਉਹ ਇਹਨਾਂ ਤੋਂ ਸਿੱਧੇ ਕਾਰ ਨਹੀਂ ਖਰੀਦ ਸਕਦਾ। ਉਹ ਇਹਨਾਂ ਨਾਲ ਸਟਾਕ ਖਰੀਦ ਅਤੇ ਵੇਚ ਸਕਦਾ ਹੈ, ਆਪਣੇ ਆਪ ਦਾ ਬਰੋਕਰ ਲੱਭ ਸਕਦਾ ਹੈ ਤੇ ਇੱਕ ਵਾਰ ਉਹ ਇਹਨਾਂ $3000 ਦੇ $6000 ਬਣਾ ਲੈਂਦਾ ਹੈ ਤਾਂ ਉਹ ਆਪਣੀ ਕਾਰ ਖਰੀਦ ਸਕਦਾ ਹੈ ਤੇ ਬਾਕੀ ਦੇ $3000 ਉਸਦੇ ਕਾਲਜ ਦੇ ਫੰਡ ਵਿੱਚ ਜਾਣਗੇ। ਮੈਂ ਪੁੱਛਿਆ, ਫਿਰ ਇਸ ਦੇ ਨਤੀਜੇ ਕੀ ਨਿਕਲੇ? ਉਹ ਸ਼ੁਰੂਆਤ ਵਿੱਚ ਕਿਸਮਤ ਵਾਲਾ ਰਿਹਾ, ਪਰ ਕੁਝ ਦਿਨਾਂ ਬਾਅਦ ਉਸਨੇ ਆਪਣੇ ਮੁਨਾਫ਼ੇ ਦੀ ਸਾਰੀ ਰਕਮ ਗੁਆ ਦਿੱਤੀ। ਤਦ ਉਹ ਸੱਚਮੁੱਚ ਦਿਲਚਸਪੀ ਲੈਣ ਲੱਗਾ। ਅੱਜ ਚਾਹੇ ਉਹ $2000 ਦੇ ਘਾਟੇ 'ਚ ਹੋਵੇ, ਪਰ ਉਸਦੀ ਦਿਲਚਸਪੀ ਬਹੁਤ ਵਧ ਗਈ ਹੈ। ਉਸਨੇ ਮੇਰੇ ਵੱਲੋਂ ਦਿੱਤੀਆਂ ਸਾਰੀਆਂ ਕਿਤਾਬਾਂ ਪੜ੍ਹ ਛੱਡੀਆਂ ਨੇ ਤੇ ਉਹ ਹੋਰ ਜ਼ਿਆਦਾ ਕਿਤਾਬਾਂ ਦੀ ਭਾਲ 'ਚ ਲਾਇਬ੍ਰੇਰੀ ਵੀ ਗਿਆ ਸੀ। ਉਹ ਮਨ ਲਾ ਕੇ ਵਾਲ ਸਟਰੀਟ ਜਰਨਲ ਪੜ੍ਹਦਾ ਹੈ, ਸੂਚਕਾਂ ਉੱਤੇ ਨਜ਼ਰ ਰੱਖਦਾ ਹੈ ਤੇ MTV ਦੇ ਬਜਾਏ CNBC ਦੇਖਦਾ ਹੈ। ਉਸਦੇ ਕੋਲ ਕੇਵਲ $1000 ਬਚੇ ਹਨ, ਪਰ ਉਸਦੀ ਦਿਲਚਸਪੀ ਤੇ ਗਿਆਨ ਅਸਮਾਨ ਨੂੰ ਛੂਹ ਰਹੇ ਹਨ। ਉਹ ਜਾਣਦਾ ਹੈ ਕਿ ਜੇਕਰ ਉਹ ਇਸ ਪੈਸੇ ਨੂੰ ਗੁਆ ਦੇਵੇਗਾ ਤਾਂ ਫਿਰ ਉਸਨੂੰ 2 ਸਾਲਾਂ ਤੱਕ ਆਪਣੇ ਪੈਰਾਂ 'ਤੇ ਹੀ ਚੱਲਣਾ ਪਵੇਗਾ।
ਉਸ ਨੂੰ ਉਸ ਦੀ ਕੋਈ ਖਾਸ ਚਿੰਤਾ ਨਹੀਂ ਹੈ। ਹੁਣ ਉਸ ਨੂੰ ਕਾਰ ਹਾਸਲ ਕਰਨ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਹੈ, ਕਿਉਂਕਿ ਉਸ ਨੂੰ ਇੱਕ ਇਹੋ ਜਿਹਾ ਖੇਡ ਮਿਲ ਗਿਆ ਹੈ ਜਿਸ ਵਿੱਚ ਉਸ ਨੂੰ ਜ਼ਿਆਦਾ ਆਨੰਦ ਮਿਲਦਾ ਹੈ। ਕੀ ਹੋਵੇਗਾ ਜੇਕਰ ਉਹ ਸਾਰਾ ਪੈਸਾ ਹਾਰ ਜਾਂਦਾ ਹੈ? ਮੈਂ ਪੁੱਛਿਆ। ਜਦੋਂ ਹੋਵੇਗਾ, ਜਦੋਂ ਦੇਖਿਆ ਜਾਵੇਗਾ। ਮੈਂ ਤਾਂ ਚਾਹਾਂਗਾ ਕਿ ਉਹ ਹੁਣੇ ਹੀ ਸਾਰਾ ਪੈਸਾ ਹਾਰ ਜਾਵੇ, ਬਜਾਏ ਇਸ ਦੇ ਕਿ ਉਹ ਸਾਡੀ ਉਮਰ ਵਿੱਚ ਆ ਕੇ ਸਾਰਾ ਪੈਸਾ ਹਾਰੇ। ਤੇ ਇਸ ਦੇ ਇਲਾਵਾ ਮੈਂ ਤਾਂ ਇਹ ਮੰਨਦਾ ਹਾਂ ਕਿ ਉਸ ਦੀ ਸਿੱਖਿਆ 'ਤੇ ਖਰਚ ਕੀਤੇ ਗਏ ਇਹ ਸਰਬਸ਼੍ਰੇਸ਼ਠ $3000 ਸਨ। ਜੋ ਕੁਝ ਉਹ ਸਿੱਖ ਰਿਹਾ ਹੈ, ਉਹ ਸਾਰੀ ਜ਼ਿੰਦਗੀ ਉਸ ਦੇ ਕੰਮ ਆਵੇਗਾ ਅਤੇ ਉਹ ਪੈਸੇ ਦੀ ਤਾਕਤ ਦਾ ਸਨਮਾਨ ਕਰਨਾ ਵੀ ਸਿੱਖ ਗਿਆ ਹੈ। ਮੈਨੂੰ ਲੱਗਦਾ ਹੈ ਕਿ ਹੁਣ ਉਸ ਦੀ ਜੇਬ ਦਾ ਛੇਦ ਬੰਦ ਹੋ ਚੁੱਕਿਆ ਹੈ। ਜਿਵੇਂ ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸੇ ਦਿਆਂ ਵਾਲੇ ਖੰਡ ਵਿੱਚ ਕਿਹਾ ਸੀ, ਜੇਕਰ ਕੋਈ ਵਿਅਕਤੀ ਸਵੈ-ਅਨੁਸ਼ਾਸਨ ਦੀ ਤਾਕਤ ਹਾਸਲ ਨਹੀਂ ਕਰ ਸਕਦਾ, ਤਾਂ ਬਿਹਤਰ ਇਹੀ ਹੋਵੇਗਾ ਕਿ ਉਹ ਕਦੇ ਅਮੀਰ ਬਣਨ ਦੀ ਕੋਸ਼ਿਸ਼ ਨਾ ਕਰੇ। ਅਸੂਲ ਦੇ ਹਿਸਾਬ ਨਾਲ ਸੰਪਤੀ ਵਾਲੇ ਕਾਲਮ ਤੋਂ ਕੈਸ਼ ਫਲੋ ਵਿਕਸਿਤ ਕਰਨ ਦੀ ਪ੍ਰਕਿਰਿਆ ਸੌਖੀ ਨਜ਼ਰ ਆਉਂਦੀ ਹੈ, ਪਰ ਇਸ ਵਿੱਚ ਪੈਸੇ ਨੂੰ ਦਿਸ਼ਾ ਦੇਣ ਦੀ ਮਾਨਸਿਕ ਸ਼ਕਤੀ ਦੀ ਲੋੜ ਹੁੰਦੀ ਹੈ, ਜਿਹੜਾ ਮੁਸ਼ਕਿਲ ਸਾਬਤ ਹੁੰਦਾ ਹੈ। ਬਾਹਰੀ ਆਕਰਸ਼ਣ ਤੇ ਪ੍ਰਲੋਭਨਾਂ ਕਾਰਨ ਹੀ ਅੱਜ ਦੀ ਖਰੀਦਦਾਰੀ ਦੀ ਦੁਨੀਆ 'ਚ ਇਹ ਜ਼ਿਆਦਾ ਸੌਖਾ ਹੋ ਚੱਲਿਆ ਹੈ ਕਿ ਪੈਸਿਆਂ ਨੂੰ ਪੂਰਾ ਹੀ ਉਡਾ ਦਿੱਤਾ ਜਾਵੇ। ਕਮਜ਼ੋਰ ਮਾਨਸਿਕ ਸ਼ਕਤੀ ਦੇ ਕਾਰਨ ਹੀ ਉਹ ਪੈਸਾ ਸਭ ਤੋਂ ਘੱਟ ਰੁਕਾਵਟਾਂ ਵਾਲੇ ਰਸਤੇ 'ਤੇ ਵਹਿ ਜਾਂਦਾ ਹੈ। ਇਹੀ ਗਰੀਬੀ ਤੇ ਆਰਥਿਕ ਸੰਘਰਸ਼ ਦਾ ਕਾਰਨ ਹੈ। ਮੈਂ ਫਾਈਨੈਂਸ਼ੀਅਲ ਸਮਝਦਾਰੀ ਦਾ ਇਹ ਅੰਕੜਿਆਂ ਦਾ ਉਦਾਹਰਨ ਇਸ ਲਈ ਦਿੱਤਾ ਤਾਂ ਜੋ ਪੈਸੇ ਤੋਂ ਜ਼ਿਆਦਾ ਪੈਸਾ ਕਮਾਉਣ ਦੀ ਯੋਗਤਾ ਨੂੰ ਜਾਣਿਆ ਜਾ ਸਕੇ। ਜੇਕਰ ਅਸੀਂ 100 ਲੋਕਾਂ ਨੂੰ ਸਾਲ ਦੇ ਸ਼ੁਰੂਆਤ ਵਿੱਚ $10,000 ਦੇ ਦਈਏ ਤਾਂ ਸਾਲ ਦੇ ਅੰਤ ਵਿੱਚ ਕੀ ਹੋਵੇਗਾ? 80 ਦੇ ਕੋਲ ਕੁਝ ਵੀ ਨਹੀਂ ਬਚੇਗਾ। ਅਸਲ ਵਿੱਚ ਕਈ ਤਾਂ ਜ਼ਿਆਦਾ ਕਰਜ਼ ਵਿੱਚ ਦੱਬੇ ਹੋਣਗੇ, ਕਿਉਂਕਿ ਉਹਨਾਂ ਨੇ ਨਵੀਂ ਕਾਰ, ਫਰਿੱਜ, ਟੀਵੀ, VCR ਜਾਂ ਛੁੱਟੀਆਂ ਦੇ ਲਈ ਨਕਦ ਪੈਸਾ ਦਿੱਤਾ ਹੋਵੇਗਾ। 16 ਨੇ ਉਸ $10,000 ਨੂੰ 5 ਤੋਂ 10% ਵਧਾਇਆ ਹੋਵੇਗਾ। 4 ਨੇ ਇਸ ਨੂੰ $20,000 ਜਾਂ ਲੱਖਾਂ ਡਾਲਰ ਤੱਕ ਵਧਾਇਆ ਹੋਵੇਗਾ। ਅਸੀਂ ਕਿਸੇ ਪ੍ਰੋਫੈਸ਼ਨ ਨੂੰ ਸਿੱਖਣ ਲਈ ਸਕੂਲ ਜਾਂਦੇ ਹਾਂ ਤਾਂ ਜੋ ਅਸੀਂ ਪੈਸਿਆਂ ਲਈ ਕੰਮ ਕਰ ਸਕੀਏ। ਮੇਰੇ ਵਿਚਾਰਾਂ ਨਾਲ ਇਹ ਸਿੱਖਣਾ ਵੀ ਮਹੱਤਵਪੂਰਨ ਹੁੰਦਾ ਹੈ ਕਿ ਪੈਸਿਆਂ ਤੋਂ ਆਪਣੇ ਲਈ ਕਿਵੇਂ ਕੰਮ ਕਰਵਾਇਆ ਜਾਵੇ। ਮੈਂ ਵੀ ਹਰ ਬੰਦੇ ਵਾਂਗ ਐਸ਼ੋ-ਇਸ਼ਰਤ ਦੀਆਂ ਚੀਜ਼ਾਂ ਨਾਲ ਪਿਆਰ ਕਰਦਾ ਹਾਂ। ਅੰਤਰ ਇਹ ਹੈ ਕਿ ਕਈ ਲੋਕ ਆਪਣੇ ਲਈ ਐਸ਼ੋ-ਇਸ਼ਰਤ ਦੀਆਂ ਚੀਜ਼ਾਂ ਕਰਜ਼ ਲੈ ਕੇ ਖਰੀਦਦੇ ਹਨ। ਇਹ ਗੁਆਂਢੀਆਂ ਨਾਲ ਮੁਕਾਬਲਾ ਕਰਨ ਦਾ ਜਾਲ ਹੈ। ਜਦੋਂ ਮੈਂ ਕਾਰ ਖਰੀਦਣਾ ਚਾਹੁੰਦਾ ਹਾਂ, ਤਦੋਂ ਸੌਖਾ ਰਾਹ ਇਹ ਸੀ ਕਿ ਮੈਂ ਆਪਣੇ ਬੈਂਕਰ ਨੂੰ ਬੁਲਾ ਕੇ ਲੋਨ ਲੈ ਲੈਂਦਾ। ਪਰ ਮੈਂ ਦੇਣਦਾਰੀ ਵਾਲੇ ਕਾਲਮ ਨੂੰ ਵਧਾਉਣ ਦੀ ਬਜਾਏ ਸੰਪਤੀ ਵਾਲੇ ਕਾਲਮ ਉੱਤੇ ਧਿਆਨ ਕੇਂਦਰਿਤ ਰੱਖਿਆ। ਹੁਣ ਤਾਂ ਮੈਨੂੰ ਆਦਤ ਪੈ ਚੁੱਕੀ ਹੈ ਕਿ ਮੈਂ ਆਪਣੇ ਖਰਚੇ ਦੀ ਇੱਛਾ ਨਾਲ ਪ੍ਰੇਰਿਤ ਹੁੰਦਾ ਹਾਂ ਕਿ ਕਿਵੇਂ ਉਸ ਦੇ ਲਈ ਵਾਧੂ ਪੈਸੇ ਜੋੜ ਸਕਾਂ।
ਅੱਜਕੱਲ੍ਹ ਆਮ ਕਰਕੇ ਅਸੀਂ ਆਪਣੀਆਂ ਮਨਮੰਗੀਆਂ ਚੀਜ਼ਾਂ ਨੂੰ ਖਰੀਦਣ ਲਈ ਕਰਜ਼ ਲੈਣ 'ਤੇ ਧਿਆਨ ਕੇਂਦਰਿਤ ਕਰਦੇ ਹਾਂ ਅਤੇ ਪੈਸਾ ਬਣਾਉਣ ਉੱਤੇ ਧਿਆਨ ਕੇਂਦਰਿਤ ਨਹੀਂ ਕਰਦੇ। ਇਹ ਰਾਹ ਕੁਝ ਸਮੇਂ ਲਈ ਤੇ ਸੌਖਾ ਹੈ, ਪਰ ਲੰਬੇ ਸਮੇਂ ਵਿੱਚ ਇਹ ਬੜਾ ਮੁਸ਼ਕਿਲ ਸਾਬਿਤ ਹੁੰਦਾ ਹੈ। ਇਹ ਇੱਕ ਇਹੋ ਜਿਹੀ ਮਾੜੀ ਆਦਤ ਹੈ ਜਿਹੜੀ ਸਾਡੇ 'ਚ ਇਨਸਾਨਾਂ ਦੇ ਰੂਪ ਵਿੱਚ ਤੇ ਦੇਸ਼ ਦੇ ਤੌਰ 'ਤੇ ਵੀ ਹੈ। ਯਾਦ ਰੱਖੋ, ਸੌਖੇ ਰਸਤੇ ਆਮ ਕਰਕੇ ਮੁਸ਼ਕਿਲ ਬਣ ਜਾਂਦੇ ਹਨ ਅਤੇ ਮੁਸ਼ਕਿਲ ਰਾਹ ਸੌਖੇ। ਜਿੰਨੀ ਵੀ ਛੇਤੀ ਤੁਸੀਂ ਆਪਣੇ ਆਪ ਨੂੰ ਤੇ ਆਪਣੇ ਪਿਆਰੇ ਦੋਸਤਾਂ ਨੂੰ ਪੈਸਿਆਂ ਦੇ ਸ਼ਾਸਕਾਂ ਦੇ ਰੂਪ ਵਿੱਚ ਟ੍ਰੇਡ ਕਰ ਦਿਓਗੇ, ਓਨਾ ਹੀ ਤੁਹਾਡੇ ਲਈ ਬਿਹਤਰ ਹੋਵੇਗਾ। ਪੈਸਾ ਬਹੁਤ ਵੱਡੀ ਤਾਕਤ ਹੈ। ਬਦਨਸੀਬੀ ਨਾਲ ਲੋਕ ਪੈਸੇ ਦੀ ਤਾਕਤ ਨੂੰ ਆਪਣੇ ਖਿਲਾਫ਼ ਇਸਤੇਮਾਲ ਕਰਦੇ ਹਨ। ਜੇਕਰ ਤੁਹਾਡੇ ਵਿੱਚ ਪੈਸਿਆਂ ਦੀ ਘੱਟ ਸਮਝ ਹੈ ਤਾਂ ਪੈਸਾ ਤੁਹਾਡੇ 'ਤੇ ਰਾਜ ਕਰੇਗਾ। ਇਹ ਤੁਹਾਡੇ ਤੋਂ ਜ਼ਿਆਦਾ ਸਮਾਰਟ ਹੋਵੇਗਾ। ਜੇਕਰ ਪੈਸਾ ਤੁਹਾਡੇ ਤੋਂ ਜ਼ਿਆਦਾ ਸਮਾਰਟ ਬਣ ਜਾਵੇਗਾ ਤਾਂ ਤੁਸੀਂ ਇਸ ਲਈ ਜ਼ਿੰਦਗੀ ਭਰ ਕੰਮ ਕਰਦੇ ਰਹੋਗੇ। ਪੈਸੇ ਉੱਤੇ ਰਾਜ ਕਰਨ ਲਈ ਤੁਹਾਨੂੰ ਇਸ ਤੋਂ ਜ਼ਿਆਦਾ ਸਮਾਰਟ ਬਣਨਾ ਹੋਵੇਗਾ। ਫਿਰ ਪੈਸਾ ਉਹੀ ਕੁਝ ਕਰੇਗਾ ਜਿਹੜਾ ਤੁਸੀਂ ਇਸ ਨੂੰ ਕਰਨ ਲਈ ਕਹੋਗੇ। ਇਹ ਤੁਹਾਡੀ ਆਗਿਆ ਦਾ ਪਾਲਣ ਕਰੇਗਾ। ਇਸ ਦੇ ਗੁਲਾਮ ਹੋਣ ਦੀ ਬਜਾਏ ਤੁਸੀਂ ਇਸ ਦੇ ਮਾਲਕ ਹੋਵੋਗੇ। ਇਹੀ ਆਰਥਿਕ ਸਮਝਦਾਰੀ ਹੈ। ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨ ਲਈ ਇਸ ਦਾ ਲਿੰਕ ਡਿਸਕ੍ਰਿਪਸ਼ਨ 'ਤੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।